ਤੁਹਾਡੇ ਕੀ ਵਿਚਾਰ ਨੇ ਮਹਾਕੁੰਭ ਮੇਲੇ ਨੂੰ ਲੈ ਕੇ? ਕਾਫੀ ਜਿਹੜੇ ਸਿੱਖ ਨੇ, ਨਿਹੰਗ ਨੇ, ਬਾਣੇ ਦੇ ਵਿੱਚ ਨੇ ਤੇ ਉਹ ਵੀ ਉਸ ਮੇਲੇ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਵੀ ਇਸ਼ਨਾਨ ਕਰਨ ਗਏ ਨੇ। ਕਿ ਗੁਰਬਾਣੀ ਅਲਾਉ ਕਰਦੀ ਹੈ ਕਿ ਇਸ਼ਨਾਨ ਕਰਨ ਨਾਲ ਜਿੰਨੇ ਵੀ ਸਾਰੇ ਪਾਪ ਕੀਤੇ ਉਹ ਸਾਰੇ ਧੁਲ ਜਾਂਦੇ ਨੇ?
ਗੁਰਬਾਣੀ ਦੇ ਵਿੱਚ ਕਿਤੇ ਵੀ ਇਸ ਚੀਜ਼ ਨੂੰ ਮਹਾਨਤਾ ਨਹੀਂ ਦਿੱਤੀ ਹੋਈ ਕਿ ਤੁਸੀਂ ਕਿਤੇ ਜਾ ਕੇ ਇਸ਼ਨਾਨ ਕਰਦੇ ਹੋ ਤੇ ਤੁਹਾਡੇ ਪਾਪ ਉਤਰ ਜਾਂਦੇ ਨੇ। ਇੱਥੇ ਬਿਲਕੁਲ ਨਹੀਂ ਇਹ ਚੀਜ਼ ਹੈਗੀ। ਇੱਥੇ ਸਿਰਫ ਕੁੰਭ ਦੇ ਮੇਲੇ ਦੀ ਗੱਲ ਨਹੀਂ ਕਰ ਰਿਹਾ ਮੈਂ, ਇੱਥੇ ਗੱਲ ਕਰ ਰਿਹਾ ਦਰਬਾਰ ਸਾਹਿਬ ਦੇ ਉਹ ਸਰੋਵਰ ਦੀ ਗੱਲ ਵੀ ਹੋ ਰਹੀ ਹੈ ਇੱਥੇ, ਜਿੱਥੇ ਲੋਕ ਮੰਨਦੇ ਨੇ ਕਿ ਮੈਂ ਆਪਣੇ ਪਾਪ ਉਤਾਰਨ ਜਾ ਰਿਹਾ ਵਾਂ। ਪਾਪ ਉਤਾਰਨ ਵਾਸਤੇ ਉੱਥੇ ਜਾ ਕੇ ਇਸ਼ਨਾਨ ਕਰਨ ਦਾ ਕੋਈ ਫਾਇਦਾ ਨਹੀਂ। ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ, ਲੋਕ ਪਤਿਆਣਾ ਕਛੂ ਨਾ ਹੋਵੈ ਨਾ ਹੀ ਰਾਮ ਅਯਾਨਾ। ਮਨ ਦੇ ਵਿੱਚ ਮੈਲ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਤੀਰਥ ਨਹਾ ਕੇ ਤੇ ਮੈਂ ਬੈਕੁੰਠਾਂ ਨੂੰ ਪਹੁੰਚ ਜਾਊਂਗਾ, ਮੈਂ ਸਵਰਗਾਂ ਨੂੰ ਪਹੁੰਚ ਜਾਊਂਗਾ, ਤਾਂ ਉੱਥੇ ਫਿਰ ਭਗਤ ਜੀ ਕਹਿੰਦੇ ਨੇ ਕਿ ਲੋਕ ਪਤੀਣੇ ਕਛੂ ਨਾ ਹੋਵੇ, ਕਿ ਲੋਕਾਂ ਨੂੰ ਦਿਖਾਵਾ ਕਰਨ ਨਾਲ ਕੁਛ ਨਹੀਂ ਹੋਣਾ। ਕਹਿੰਦੇ ਰਾਮ ਅਯਾਣਾ ਨਹੀਂ ਹੈਗਾ, ਪਰਮਾਤਮਾ ਜਿਹੜਾ ਉਹ ਬੱਚਾ ਨਹੀਂ ਹੈ ਕਿ ਉਹਨੂੰ ਤੁਹਾਡੇ ਅੰਦਰ ਕੁਛ ਤੇ ਬਾਹਰ ਕੁਛ ਹੋਰ ਤੁਸੀਂ ਕਰੋਗੇ ਤੇ ਉਹ ਤੁਹਾਡੇ ਭੁਲੇਖਿਆਂ ਦੇ ਵਿੱਚ ਫਸ ਜਾਊਗਾ, ਇਦਾਂ ਨਹੀਂ ਹੈਗਾ। ਰਾਮ ਬੜਾ ਸੂਝਵਾਨ ਹੈ।
ਸਰ, ਤੁਹਾਨੂੰ ਲੱਗਦਾ ਹੈ ਕਿ ਜਿਸ ਬਾਣੀ ਦਾ ਤੁਹਾਨੂੰ ਗਿਆਨ ਹੈ ਤੇ ਜਿਹੜੇ ਉੱਥੇ ਘੁੰਮ ਰਹੇ ਨੇ, ਉੱਥੇ ਜਾ ਕੇ ਇਸ਼ਨਾਨ ਕਰਨ ਜਾ ਰਹੇ ਨੇ, ਉਹਨਾਂ ਨੂੰ ਗਿਆਨ ਨਹੀਂ ਹੋਣਾ?
ਅਸੀਂ ਮੱਥਾ ਟੇਕਦੇ ਹਾਂ, ਗੁਰੂ ਮਾਨਿਓ ਗ੍ਰੰਥ ਹੈ, ਤੇ ਅਸੀਂ ਅੱਜ ਸਿਰਫ ਗੁਰੂ ਪੂਜੋ ਗ੍ਰੰਥ ਤੱਕ ਰਹਿ ਗਏ। ਮੇਰੇ ਮਾਪਿਓ ਨੇ ਜੇ ਉਹ ਮੈਨੂੰ ਕਹਿੰਦੇ ਆ ਕਿ ਪੁੱਤਰ ਸਾਨੂੰ ਪਾਣੀ ਲਿਆ ਦੇ, ਸਾਨੂੰ ਪਾਣੀ ਦੀ ਲੋੜ ਹੈ, ਉਹ ਬਿਸਤਰੇ ਤੇ ਪਏ ਹੁਣ ਉੱਠ ਨਾ ਸਕਣ, ਤੇ ਮੈਂ ਉਹਨਾਂ ਨੂੰ ਕਹਾਂ ਜੀ ਮੈਂ ਤੁਹਾਨੂੰ ਰੋਜ਼ ਸਵੇਰੇ ਸ਼ਾਮ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੂੰਗਾ, ਪਰ ਮੈਂ ਤੁਹਾਡਾ ਕਹਿਣਾ ਨਹੀਂ ਮੰਨ ਸਕਦਾ। ਅੱਜ ਸਾਡਾ ਹਾਲ ਉਹ ਹੋਇਆ ਪਿਆ। ਅੱਜ ਨਾ ਬਹੁਤ ਵੱਡਾ ਇੱਕ ਜਿਹੜਾ ਕਹਿ ਲਓ ਸਾਡੇ ਦੇ ਉੱਪਰ ਜਿਹੜਾ ਅਟੈਕ ਹੋਇਆ ਉਹ ਇਹ ਹੈ ਕਿ ਬਾਰ-ਬਾਰ ਇਹ ਚੀਜ਼ ਦੱਸੀ ਜਾਂਦੀ ਹੈ ਕਿ ਤੁਸੀਂ ਸਿੱਖ ਨਹੀਂ ਹੈਗੇ, ਤੁਸੀਂ ਕਿਸੇ ਹੋਰ ਧਰਮ ਚੋਂ ਨਿਕਲੇ ਹੋਏ ਹੋ। ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸਾਡੇ ਵਿੱਚੋਂ ਨਿਕਲੇ ਆ, ਮੈਂ ਉਹਨਾਂ ਨੂੰ ਸਵਾਲ ਪੁੱਛਦਾ ਕਿ ਜਿਸ ਟਾਈਮ ਇਨਸਾਨ ਆਏ ਸੀ, ਜਿਨ੍ਹਾਂ ਨੂੰ ਆਪਾਂ ਆਦਿ ਮਾਨਵ ਕਹਿੰਦੇ ਆ, ਉਹਨਾਂ ਦਾ ਕੀ ਧਰਮ ਸੀ ਉਸ ਟਾਈਮ? ਫਿਰ ਉਦੋਂ ਕੀ ਕਵਾਂਗੇ? ਹਿੰਦੂਆਂ ਨੂੰ ਕਹਿ ਲਈਏ ਵੀ ਤੁਸੀਂ ਆਦਿ ਮਾਨਵ ਚੋਂ ਨਿਕਲੇ ਹੋ? Sikhism ਬਾਈ ਬਰਥ ਨਹੀਂ ਹੁੰਦੀ, ਇਹ ਚੀਜ਼ ਸਮਝਣ ਵਾਲੀ ਹੈ। ਅੱਜ ਮੈਂ ਜੇ ਜੰਮਿਆ ਸਿੱਖ ਦੇ ਘਰੇ ਆ ਤੇ ਇਹਦਾ ਇਹ ਮਤਲਬ ਨਹੀਂ ਹੈ ਕਿ ਮੈਂ ਸਿੱਖ ਕਹਾ ਸਕਦਾ ਵਾਂ। ਮੈਂ ਸਿੱਖ ਤਾਂ ਹੀ ਕਹਾ ਸਕਦਾ ਵਾਂ ਜੇ ਮੈਂ ਉਹਨਾਂ ਵੈਲਿਊਜ਼ ਦੇ ਉੱਪਰ ਚੱਲੂੰਗਾ ਜਿਹੜੀ ਸਾਨੂੰ ਰਹਿਤ ਮਰਿਆਦਾ ਦ੍ਰਿੜਾਈ ਦ੍ਰਿੜਾਈ ਗਈ ਆ, ਉਹ ਰਹਿਤ ਮਰਿਆਦਾ ਦੇ ਉੱਪਰ ਚੱਲੂੰਗਾ, ਮੈਂ ਤਾਂ ਹੀ ਸਿੱਖ ਕਹਾਣ ਦੇ ਲਾਇਕ ਹਾਂ। ਮਾਂ ਪਿਓ ਕਰਕੇ ਸਿੱਖ ਨਹੀਂ ਬਣ ਜਾਂਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਨੇਹਾ ਮਲਿਕ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਮਹਾਕੁੰਭ ਜਿਹਦੇ ਲਈ ਜਿਹੜੇ ਸ਼ਰਧਾਲੂ ਨੇ, ਲੋਕ ਨੇ, ਦੂਰੋਂ ਦੂਰੋਂ ਜਿਹੜੇ ਆ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਜਿਹੜੇ ਉੱਥੇ ਇਸ਼ਨਾਨ ਕਰਨ ਪਹੁੰਚ ਰਹੇ ਨੇ, ਤੇ ਅੱਜ ਅਸੀਂ ਇਸੇ ਮੁੱਦੇ ਤੇ ਜਿਹੜੀ ਹੈ ਚਰਚਾ ਕਰਾਂਗੇ। ਅੱਜ ਸਾਡੇ ਨਾਲ ਅਮਰਜੋਤ ਸਿੰਘ ਜੀ ਮੌਜੂਦ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦਾ ਸਵਾਗਤ ਕਰਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਤੁਹਾਡੇ ਕੀ ਵਿਚਾਰ ਨੇ ਮਹਾਕੁੰਭ ਮੇਲੇ ਨੂੰ ਲੈ ਕੇ? ਕਿਉਂਕਿ ਅਕਸਰ ਹੀ ਆਪਾਂ ਦੇਖ ਰਹੇ ਕਿ ਕੁਝ ਨਾ ਕੁਝ ਜਿਹੜੀ ਹੈ ਉੱਥੇ ਕੋਈ ਨਾ ਕੋਈ ਵਾਰਦਾਤ ਹੁੰਦੀ ਹੋਈ ਨਜ਼ਰ ਆ ਰਹੀ ਹੈ, ਕਾਫੀ ਜ਼ਿਆਦਾ ਭਗਦੜ ਮੱਚੀ ਹੋਈ ਹੈ, ਕੀ ਕਹਿਣਾ ਚਾਹੋਗੇ?
ਦੇਖੋ, ਮਹਾਕੁੰਭ ਮੇਲਾ ਜਿਸ ਹਿਸਾਬ ਨਾਲ ਦੱਸਿਆ ਜਾ ਰਿਹਾ ਹੈ ਕਿ ਇਹ ਕਰੀਬ ਸਵਾ ਕੁ ਸੌ ਸਾਲ ਬਾਅਦ ਜਿਹੜਾ ਹੈ ਇਹ ਮਹਾਕੁੰਭ ਦਾ ਮੇਲਾ ਆਉਂਦਾ, ਤੇ ਅਸੀਂ ਲੋਕ ਹੁਣ ਜਿਹੜੇ ਇਸ ਟਾਈਮ ਜਿਉਂਦੇ ਹਾਂ ਸ਼ਾਇਦ ਅਗਲਾ ਮਹਾਕੁੰਭ ਨਾ ਦੇਖ ਸਕੀਏ, ਕਿਉਂਕਿ ਸਾਡੇ ਲਾਈਫ ਸਾਈਕਲ ਦੇ ਵਿੱਚ ਦੁਬਾਰਾ ਉਹ ਟਾਈਮ ਨਹੀਂ ਆਉਣਾ।
ਜੀ ਬਿਲਕੁਲ। ਹੂੰ
ਇਸ ਕਰਕੇ ਬੜੇ ਲੋਕਾਂ ਦੇ ਵਿੱਚ ਜਿਹੜਾ ਸ਼ਰਧਾ ਭਾਵਨਾ ਹੈ, ਲੋਕ ਜਿਹੜਾ ਉੱਥੇ ਜਾ ਰਹੇ ਨੇ, ਇਸ਼ਨਾਨ ਕਰਨ ਜਾ ਰਹੇ ਨੇ, ਕਿਉਂਕਿ ਅਕੋਰਡਿੰਗ ਟੂ Their religion, according to Hinduism ਮੰਨਿਆ ਜਾਂਦਾ ਹੈ ਕਿ ਤੁਸੀਂ ਜਨਮਾਂ ਜਨਮਾਂਤਰਾਂ ਦੇ ਕੀਤੇ ਹੋਏ ਜਿਹੜੇ ਤੁਹਾਡੇ ਪਾਪ ਨੇ, ਉਹ ਅਗਰ ਤੁਸੀਂ ਉੱਥੇ ਜਾ ਕੇ ਇਸ਼ਨਾਨ ਕਰਦੇ ਹੋ ਕੁੰਭ ਦੇ ਮੇਲੇ ਦੇ ਵਿੱਚ, ਤੁਹਾਡੇ ਪਾਪ ਜਿਹੜਾ ਉਤਰ ਜਾਂਦੇ ਨੇ।
ਹੂੰ
ਤੇ ਇਸੇ ਚੀਜ਼ ਨੂੰ ਲੈ ਕੇ ਜਿਹੜਾ ਉਹ ਲੋਕ ਉੱਥੇ ਜਾ ਰਹੇ ਨੇ ਬੜੇ।
ਹੂੰ
ਤੇ ਰੀਸੈਂਟਲੀ ਇੱਕ ਬੜੀ ਅਨਹੋਣੀ ਜਿਹੜੀ ਟ੍ਰੈਜੇਡੀ ਉਹ ਵੀ ਸਾਹਮਣੇ ਆਈ ਹੈ, ਜਿੱਥੇ ਕਿ ਭਗਦੜ ਮਚੀ, ਉੱਥੇ ਕਾਫੀ ਲੋਕ ਜਿਹੜਾ ਹੈ ਉਹ ਆਪਣੀ ਜਾਨ ਤੋਂ ਹੱਥ ਗਵਾ ਬੈਠੇ, ਬੜੇ ਜਿਹੜੇ ਲੋਕ ਨੇ ਜਿਹੜੇ ਉਹ ਵਿਛੜ ਗਏ। ਅਸੀਂ ਛੋਟੇ ਹੁੰਦੇ ਤੋਂ ਕਹਾਵਤ ਸੁਣਦੇ ਆ ਰਹੇ ਹਾਂ ਕਿ ਕੁੰਭ ਦੇ ਮੇਲੇ ਦੇ ਵਿੱਚ ਵਿਛੜੇ ਜਿਹੜੇ ਨੇ, ਤੇ ਉਹ ਕਹਾਵਤ ਇੱਥੋਂ ਹੀ ਬਣੀ ਹੈ ਕਿ ਕੁੰਭ ਦਾ ਮੇਲਾ ਇੱਕ ਇੱਦਾਂ ਦਾ ਹੁੰਦਾ ਜਿੱਥੇ ਜਾ ਕੇ ਇੰਨੀ ਜ਼ਿਆਦਾ ਪੋਪੂਲੇਸ਼ਨ ਲੋਕਾਂ ਦੀ ਆਉਂਦੀ ਹੈ ਕਿ ਉੱਥੇ ਲੋਕ ਜਿਹੜਾ ਉਹ ਵਿਛੜ ਜਾਂਦੇ ਨੇ ਇੱਕਦਮ। ਜਦੋਂ ਭਗਦੜ ਮੱਚਦੀ ਹੈ ਤਾਂ ਫਿਰ ਦੁਬਾਰਾ ਕਈ ਵਾਰੀ ਮਿਲਦੇ ਵੀ ਨਹੀਂ, ਕਈ ਵਾਰੀ ਲੱਭਦੇ ਵੀ ਨਹੀਂ, ਤੇ ਬੜੀ ਬੁਰੀ ਜਿਹੜੀ ਹਾਲਤ ਉੱਥੇ ਹੋਈ ਹੈ। ਤਾਂ ਰੀਸੈਂਟ ਨਿਊਜ਼ ਦੇ ਵਿੱਚ ਆਇਆ ਸਾਰਾ ਕੁਝ।
ਜੀ, ਤੇ ਸਰ ਦੱਸਣਾ ਚਾਹੂੰਗੀ ਕਿਉਂਕਿ ਉੱਥੇ ਸਿਰਫ ਇੱਕ ਧਰਮ ਦੇ ਨਹੀਂ ਲੋਕ ਨਹੀਂ ਹੈਗੇ, ਸਗੋਂ ਸਾਰੇ ਧਰਮਾਂ ਦੇ ਲੋਕ ਉੱਥੇ ਜਾ ਰਹੇ ਨੇ, ਇਸ਼ਨਾਨ ਕਰ ਰਹੇ ਨੇ। ਤੁਹਾਨੂੰ ਕੀ ਲੱਗਦਾ, ਸਹੀ ਹੈ ਇਹ?
ਨਹੀਂ ਦੇਖੋ, ਅਕੋਰਡਿੰਗ ਟੂ their ਵਿਸ਼, ਜਿੱਦਾਂ ਕਿਸੇ ਦਾ ਮਨ ਕਰਦਾ, ਜੇ ਕੋਈ ਬੰਦਾ ਚਾਹੁੰਦਾ ਉੱਥੇ ਜਾ ਕੇ ਇਸ਼ਨਾਨ ਕਰਨਾ ਤੇ ਜਾਵੇ, ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਹਿੰਦੂਇਜ਼ਮ ਦੇ ਵਿੱਚ ਜੇ ਚੀਜ਼ ਤੁਹਾਨੂੰ ਦੱਸਿਆ ਹੁਣੇ ਮੰਨੀ ਜਾਂਦੀ ਹੈ, ਤਾਂ ਉਸ ਅਕੋਰਡਿੰਗ ਕੋਈ ਬੰਦਾ ਜਾਂਦਾ ਉੱਥੇ ਤੇ ਕੋਈ ਇਸ਼ੂ ਨਹੀਂ ਹੈਗਾ। ਪਰ ਜੇ ਕੋਈ ਬੰਦਾ ਇਹ ਕਵੇ ਕਿ ਮੈਂ ਸਿੱਖ ਹਾਂ, ਮੈਂ ਗੁਰੂ ਸਾਹਿਬ ਨੂੰ ਮੰਨਦਾ ਵਾਂ, ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਮੰਨਦਾ ਵਾਂ, ਤੇ ਮੈਂ ਉੱਥੇ ਜਾ ਕੇ ਇਸ਼ਨਾਨ ਕਰਾਂਗਾ ਤੇ ਮੈਂ ਵੀ ਜਿਹੜਾ ਹੈ ਉਹ ਸਾਰੇ ਰਿਚੁਅਲਸ ਫੋਲੋ ਕਰਨੇ ਆ, ਤੇ ਮੇਰਾ ਸਿਰਫ ਸਵਾਲ ਸਿਰਫ ਉੱਥੇ ਆ ਕੇ ਖੜਦਾ ਕਿ ਜੇ ਤੁਸੀਂ ਆਪਣੇ ਆਪ ਨੂੰ ਸਿੱਖ ਕਹਿੰਦੇ ਹੋ, ਸਿੱਖ ਮੰਨਦੇ ਹੋ, ਤਾਂ ਫਿਰ ਕੀ ਤੁਸੀਂ ਗੁਰਬਾਣੀ ਦੇ ਆਸ਼ੇ ਦੇ ਹਿਸਾਬ ਨਾਲ ਨਹੀਂ ਚੱਲਦੇ?
ਹੂੰ ਹੂੰ
ਫਿਰ ਤੁਸੀਂ ਉਹ ਰਿਚੁਅਲਸ ਨੂੰ ਕਿਉਂ ਫੋਲੋ ਕਰ ਰਹੇ ਹੋ ਜਿਹੜੇ ਗੁਰਬਾਣੀ ਜਿਹੜੀ ਚੀਜ਼ ਨੂੰ ਬਿਲਕੁਲ ਨਕਾਰਦੀ ਹੈ?
ਹੂੰ
ਗੁਰਬਾਣੀ ਦੇ ਵਿੱਚ ਕਿਤੇ ਵੀ ਇਸ ਚੀਜ਼ ਨੂੰ ਮਹਾਨਤਾ ਨਹੀਂ ਦਿੱਤੀ ਹੋਈ ਕਿ ਤੁਸੀਂ ਕਿਤੇ ਜਾ ਕੇ ਇਸ਼ਨਾਨ ਕਰਦੇ ਹੋ ਤੇ ਤੁਹਾਡੇ ਪਾਪ ਉਤਰ ਜਾਂਦੇ ਨੇ।
ਹੂੰ
ਇੱਥੇ ਬਿਲਕੁਲ ਨਹੀਂ ਇਹ ਚੀਜ਼ ਹੈਗੀ। ਗੁਰਬਾਣੀ ਸਿੱਧੇ ਸਿੱਧੇ ਤੌਰ ਤੇ ਗੱਲ ਕਹਿੰਦੀ ਹੈ ਕਿ ਜਿਹੜੇ ਤੁਹਾਡੇ ਪਾਪ ਨੇ, ਤੁਹਾਡੇ ਕੀਤੇ ਹੋਏ ਕਰਮ ਨੇ, ਉਹ ਸਿਰਫ ਉਸ ਰੱਬ ਦੇ ਨਾਮ ਨੂੰ ਜਪ ਕੇ ਹੀ ਕੱਟੇ ਜਾ ਸਕਦੇ ਨੇ, ਸਿਰਫ ਚੰਗੇ ਕੰਮ ਕਰਕੇ ਕੱਟੇ ਜਾ ਸਕਦੇ ਨੇ। ਤੁਸੀਂ ਜੇ ਉੱਥੇ ਜਾ ਕੇ ਇਸ਼ਨਾਨ ਕਰੋ ਤੇ ਉਸ ਤੋਂ ਉਲਟ ਜਿਹੜਾ ਤੁਸੀਂ ਦੂਜੇ ਪਾਸੇ ਤੁਸੀਂ ਕਹੋ ਕਿ ਮੈਂ ਸਿੱਖ ਹਾਂ, ਇਹ ਚੀਜ਼ ਬਿਲਕੁਲ ਵੀ ਕਿਤੇ ਵੀ ਮਾਨਤਾ ਨਹੀਂ ਹੈਗੀ ਇਸ ਚੀਜ਼ ਦੀ।
ਪਰ ਸਰ ਜਿਵੇਂ ਤੁਸੀਂ ਕਹਿ ਰਹੇ ਹੋ, ਕਾਫੀ ਆਪਾਂ ਉੱਧਰ ਦੇਖ ਰਹੇ ਆ, ਯਾਨੀ ਕਿ ਸੋਸ਼ਲ ਮੀਡੀਆ ਤੇ ਲਗਾਤਾਰ ਹੀ ਵੀਡੀਓਜ਼ ਵਾਇਰਲ ਹੋ ਰਹੇ ਨੇ, ਕਾਫੀ ਜਿਹੜੇ ਸਿੱਖ ਨੇ, ਨਿਹੰਗ ਨੇ, ਬਾਣੇ ਦੇ ਵਿੱਚ ਨੇ, ਤੇ ਉਹ ਵੀ ਉਸ ਮੇਲੇ ਦੇ ਵਿੱਚ ਨਜ਼ਰ ਆ ਰਹੇ ਨੇ, ਉਹ ਵੀ ਇਸ਼ਨਾਨ ਕਰਨ ਗਏ ਨੇ। ਕਿ ਗੁਰਬਾਣੀ ਅਲਾਉ ਕਰਦੀ ਹੈ ਕਿ ਇਸ਼ਨਾਨ ਕਰਨ ਨਾਲ ਜਿੰਨੇ ਵੀ ਸਾਰੇ ਪਾਪ ਕੀਤੇ ਉਹ ਸਾਰੇ ਧੁਲ ਜਾਂਦੇ ਨੇ?
ਨਹੀਂ ਦੇਖੋ, ਮੈਂ ਤੁਹਾਨੂੰ ਹੁਣੇ ਇੱਥੇ ਮੈਂ ਤਾਂ ਹੀ ਕਰਕੇ ਨਾ ਮੈਂ ਸ਼ਬਦ ਕੱਢ ਕੇ ਰੱਖਿਆ ਹੋਇਆ, ਮੈਂ ਤੁਹਾਨੂੰ ਨਾ ਉਹਦੀ ਵਿਦ ਐਗਜ਼ਾਮਪਲ ਦੇ ਕੇ ਮੈਂ ਨਾਲ ਦੱਸੂਗਾ, ਸਮਝਾਉਣਾ ਚਾਹੂੰਗਾ ਕਿ ਗੁਰੂ ਸਾਹਿਬ ਗੁਰਬਾਣੀ ਦੇ ਵਿੱਚ ਕੀ ਕਹਿੰਦੇ ਨੇ ਤੇ ਅਸੀਂ ਉਸ ਹਿਸਾਬ ਨਾਲ ਚੱਲਦੇ ਹਾਂ ਕਿ ਨਹੀਂ ਚੱਲਦੇ।
ਹੂੰ ਹੂੰ
ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਨੰਬਰ ਚਾਰ ਸੌ ਚੁਰਾਸੀ ਦੇ ਵਿੱਚ ਸ਼ਬਦ ਹੈ, ਆਸਾ ਰਾਗ ਦੇ ਵਿੱਚ ਭਗਤ ਕਬੀਰ ਜੀ ਦਾ ਲਿਖਿਆ ਹੋਇਆ, ਜਿਹਦੇ ਵਿੱਚ ਉਹ ਰਹਾਉ ਦੀ ਪੰਕਤੀ 'ਚ ਕਹਿੰਦੇ ਆ ਕਿ ਪੂਜੋ ਰਾਮ ਏਕ ਹੀ ਦੇਵਾ, ਸਾਚਾ ਨਾਵਣ ਗੁਰ ਕੀ ਸੇਵਾ। ਨਹਾਉਣ ਦਾ ਇੱਥੇ ਮਤਲਬ ਜਿਹੜਾ ਦੱਸਿਆ ਹੋਇਆ ਕਿ ਅਸਲ ਦੇ ਵਿੱਚ ਨਹਾਉਣਾ ਜਿਹੜਾ ਹੈਗਾ ਉਹ ਅਸਲ ਨਹਾਉਣ ਦਾ ਮਤਲਬ ਕੀ ਹੈ? ਗੁਰੂ ਦੀ ਸੇਵਾ ਕਰਨੀ ਹੀ ਅਸਲ ਨਹਾਉਣਾ ਹੈ ਤੁਹਾਡਾ।
ਹੂੰ
ਐਗਜ਼ਾਮਪਲਸ ਦਿੱਤੀਆਂ ਨੇ ਨਾਲ ਵਿੱਚ ਉਹਦੇ, ਅੰਤਰ ਮੈਲ ਜੇ ਤੀਰਥ ਨਾਵੈ ਤਿਸ ਬੈਕੁੰਠ ਨਾ ਜਾਣਾ, ਲੋਕ ਪਤਿਆਣਾ ਕਛੂ ਨਾ ਹੋਵੈ ਨਾ ਹੀ ਰਾਮ ਅਯਾਨਾ।
ਹੂੰ
ਕਹਿੰਦੇ ਆ ਕਿ ਮਨ ਦੇ ਵਿੱਚ ਮੈਲ ਹੈ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਤੀਰਥ ਨਹਾ ਕੇ ਤੇ ਮੈਂ ਬੈਕੁੰਠਾਂ ਨੂੰ ਪਹੁੰਚ ਜਾਊਂਗਾ, ਮੈਂ ਸਵਰਗਾਂ ਨੂੰ ਪਹੁੰਚ ਜਾਊਂਗਾ।
ਹੂੰ
ਤਾਂ ਉੱਥੇ ਫਿਰ ਭਗਤ ਜੀ ਕਹਿੰਦੇ ਨੇ ਕਿ ਲੋਕ ਪਤੀਣੇ ਕਛੂ ਨਾ ਹੋਵੇ, ਕਿ ਲੋਕਾਂ ਨੂੰ ਦਿਖਾਵਾ ਕਰਨ ਨਾਲ ਕੁਛ ਨਹੀਂ ਹੋਣਾ।
ਹੂੰ।
ਰਾਮ ਇੰਨਾ ਵੀ ਅਯਾਣਾ, ਅਯਾਣਾ ਕਹਿੰਦੇ ਆ ਕਿ ਜਿਹੜਾ ਬਿਲਕੁਲ ਕਹਿੰਦੇ ਨਾ ਕਿ ਬੱਚਾ ਜਿਹਨੂੰ ਹਜੇ ਸਮਝ ਨਹੀਂ ਹੈਗੀ, ਨਿਆਣਾ ਹੈਗਾ।
ਨਿਆਣਾ। ਹੂੰ।
ਕਹਿੰਦੇ ਰਾਮ ਅਯਾਣਾ ਨਹੀਂ ਹੈਗਾ, ਪਰਮਾਤਮਾ ਜਿਹੜਾ ਉਹ ਬੱਚਾ ਨਹੀਂ ਹੈ ਕਿ ਉਹਨੂੰ ਤੁਹਾਡੇ ਅੰਦਰ ਕੁਛ ਤੇ ਬਾਹਰ ਕੁਛ ਹੋਰ ਤੁਸੀਂ ਕਰੋਗੇ ਤੇ ਉਹ ਤੁਹਾਡੇ ਭੁਲੇਖਿਆਂ ਦੇ ਵਿੱਚ ਫਸ ਜਾਊਗਾ, ਇਦਾਂ ਨਹੀਂ ਹੈਗਾ। ਰਾਮ ਬੜਾ ਸੂਝਵਾਨ ਹੈ। ਉਸ ਤੋਂ ਬਾਅਦ ਅਗਲੀ ਐਗਜ਼ਾਮਪਲ ਦਿੰਦੇ ਆ, ਜਲ ਕੈ ਮੱਜਣ ਜੇ ਗਤ ਹੋਵੇ ਨਿਤ ਨਿਤ ਮੇਂਢਕ ਨਾਵੈ, ਜੈਸੇ ਮੇਂਢਕ ਤੈਸੇ ਓਏ ਨਰ ਫਿਰ ਫਿਰ ਜੋਨੀ ਆਵੈ। ਇੱਥੇ ਫਿਰ ਭਗਤ ਜੀ ਕਹਿੰਦੇ ਆ, ਕਹਿੰਦੇ ਜੇ ਨਹਾਣ ਦੇ ਨਾਲ ਹੀ ਤੁਹਾਡੇ ਪਾਪ ਉਤਰਦੇ ਹੁੰਦੇ, ਤੁਹਾਡੇ ਜਿਹੜੇ ਕਰਮਾਂ ਕਰਮਾਂ ਦੇ ਪਾਪ ਨਿਕਲ ਜਾਂਦੇ, ਤੇ ਫਿਰ ਤਾਂ ਜਿਹੜਾ ਮੇਂਢਕ ਹੈ ਉਹ ਰੋਜ਼ ਨਹਾਉਂਦਾ, ਪਾਣੀ ਦੇ ਵਿੱਚ ਨਹਾਉਂਦਾ।
ਹੂੰ। ਹੂੰ।
ਤੇ ਅੱਗੇ ਕਹਿੰਦੇ ਆ ਜੈਸੇ ਮੇਂਢਕ ਤੈਸੇ ਓਏ ਨਰ, ਜਿਵੇਂ ਮੇਂਢਕ ਹੈ ਉਹਨੂੰ ਭੁਲੇਖਾ ਹੈ ਨਹਾਣ ਦੇ ਨਾਲ ਜਿਹੜਾ ਵੀ ਮੇਰੇ ਪਾਪ ਉਤਰ ਜਾਣਗੇ, ਉਸੇ ਤਰੀਕੇ ਨਾਲ ਕਹਿੰਦੇ ਇਨਸਾਨ ਨੂੰ ਭੁਲੇਖਾ, ਪਰ ਉਹ ਦੁਬਾਰਾ ਦੁਬਾਰਾ ਜੋਨੀਆਂ ਦੇ ਵਿੱਚ ਆਉਂਦਾ ਰਹਿੰਦਾ। ਫਿਰ ਅਗਲੀ ਗੱਲ ਕਹਿੰਦੇ ਨੇ ਮਨੋ ਕਠੋਰ ਮਰੈ ਬਨਾਰਸ ਨਰਕ ਨਾ ਬਾਂਚਿਆ ਜਾਈ।
ਹੂੰ। ਹੂੰ।
ਕਿਉਂਕਿ ਅਕੋਰਡਿੰਗ ਟੂ ਹਿੰਦੂਇਜ਼ਮ ਮੰਨਿਆ ਜਾਂਦਾ ਹੈ ਕਿ ਜਿਹੜੇ ਲੋਕ ਆਪਣੇ ਆਖਰੀ ਵੇਲੇ ਆਪਣੇ ਸਵਾਸ ਜਿਹੜਾ ਉਹ ਪੂਰੇ ਕਰਦੇ ਨੇ ਬਨਾਰਸ ਦੇ ਵਿੱਚ, ਉਹਨਾਂ ਲੋਕਾਂ ਨੂੰ ਬਕੁੰਠ ਮਿਲਦਾ, ਉਹਨਾਂ ਲੋਕਾਂ ਨੂੰ ਸਵਰਗ ਮਿਲਦੇ ਨੇ।
ਜੀ।
ਤੇ ਉੱਥੇ ਹੀ ਦੂਜੇ ਪਾਸੇ ਮੰਨਿਆ ਜਾਂਦਾ ਹੈ ਕਿ ਜਿਹੜੇ ਲੋਕ ਹੜਿੰਬੇ ਦੇ ਵਿੱਚ ਮਰਦੇ ਆ ਜਾ ਕੇ, ਉਹ ਲੋਕ ਜਿਹੜੇ ਨੇ ਉਹ ਨਰਕਾਂ ਨੂੰ ਜਾਂਦੇ ਨੇ, ਚਾਹੇ ਜਿੰਨੇ ਵੱਡੇ ਮਰਜ਼ੀ ਜਿਹੜੇ ਉਹਨਾਂ ਨੇ ਕਰਮ ਕੀਤੇ ਹੋਣ ਚੰਗੇ।
ਅੱਛਾ। ਹੂੰ। ਹੂੰ।
ਇੱਥੇ ਗੁਰੂ ਸਾਹਿਬ ਕਹਿੰਦੇ ਨੇ, ਫਿਰ ਇੱਥੇ ਭਗਤ ਜੀ ਕਹਿੰਦੇ ਨੇ, ਕਹਿੰਦੇ ਮਨੋ ਕਠੋਰ ਮਰੈ ਬਨਾਰਸ, ਤੁਹਾਡਾ ਮਨ ਕਠੋਰ ਹੋਵੇ, ਮਨ ਦੇ ਵਿੱਚ ਤੁਹਾਡੇ ਮੈਲ ਹੋਵੇ ਤੇ ਤੁਸੀਂ ਬਨਾਰਸ ਦੇ ਵਿੱਚ ਜਾ ਕੇ ਮਰ ਜਾਓ ਤਾਂ ਨਰਕ ਨਾ ਬਾਂਛਿਆ ਜਾਈ, ਫਿਰ ਤੁਹਾਡੀ ਗਤ ਨਹੀਂ ਹੋਣੀ।
ਮੈਲ ਹੋਵੇ। ਹੂੰ। ਹੂੰ। ਹੂੰ।
ਹਰ ਕਾ ਸੰਤ ਮਰੈ ਹੜਿੰਬੈ, ਜਿਹੜਾ ਪਰਮਾਤਮਾ ਦਾ ਸੰਤ ਹੈ, ਉਹਦਾ ਨਾਮ ਜਪਦਾ, ਮਨ ਦੇ ਵਿੱਚ ਵਸਾ ਕੇ ਰੱਖਿਆ ਹੋਇਆ, ਤੇ ਉਹ ਭਾਵੇਂ ਹੜਿੰਬੇ ਦੇ ਵਿੱਚ ਜਾ ਕੇ ਵੀ ਮਰ ਜਾਵੇ ਤਾਂ ਵੀ ਉਹ ਜਿਹੜਾ ਹੈ ਉਹਦੀ ਸਗਲੀ ਸੈਨ ਤਰਾਈ, ਉਹਦੀ ਪੂਰੀ ਦੀ ਪੂਰੀ ਕੁੱਲ ਤਰ ਜੂਗੀ।
ਹੂੰ। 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 ਹੂੰ।
ਅਖੀਰ ਦੇ ਵਿੱਚ ਕਹਿੰਦੇ ਆ ਦਿਨ ਸਰਾ ਰੈਣ ਵੇਦ ਨਹੀਂ ਸ਼ਾਸਤਰ ਤਹਾਂ ਬਸੈ ਨਿਰੰਕਾਰਾ, ਕਹੈ ਕਬੀਰ ਨਰ ਤਿਸੈ ਧਿਆਵੋ ਬਾਵਰਿਆ ਸੰਸਾਰਾ।
ਹੂੰ।
ਭਗਤ ਜੀ ਕਹਿੰਦੇ ਨੇ, ਕਹਿੰਦੇ ਸੰਸਾਰ ਇੰਨਾ ਭਰਮ ਭੁਲੇਖਿਆਂ ਦੇ ਵਿੱਚ ਤਾਂ ਪਾਗਲ ਹੋਇਆ ਪਿਆ, ਬਾਵਰਿਆ ਪਿਆ।
ਹੂੰ।
ਇਹ ਸਾਰੇ ਭਰਮ ਭੁਲੇਖੇ ਨੇ ਜਿਹਦੇ ਵਿੱਚ ਫਸ ਕੇ ਤੁਸੀਂ ਆਪਣਾ ਇਹ ਜੀਵਨ ਵਿਅਰਥ ਕਰ ਰਹੇ ਹੋ। ਇਹਦੇ ਨਾਲੋਂ ਚੰਗਾ ਤੁਸੀਂ ਚੰਗੇ ਕੰਮ ਕਰੋ, ਤੁਸੀਂ ਉਸ ਪਰਮਾਤਮਾ ਦਾ ਨਾਮ ਜਪੋ ਤਾਂ ਕਿ ਤੁਹਾਡਾ ਜਿਹੜਾ ਉਹ ਕਿਤੇ ਨਾ ਕਿਤੇ ਪਾਰ ਉਤਾਰਾ ਹੋ ਸਕੇ। ਤੇ ਸਿੱਧਾ ਸਿੱਧਾ ਤੌਰ ਦੇ ਉੱਪਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਉਸ ਥਾਂ ਦੇ ਉੱਤੇ ਨਹਾਉਣ ਨਾਲ ਕੁਝ ਨਹੀਂ ਹੁੰਦਾ। ਇਹ ਮੈਂ ਗੱਲ ਇੱਥੇ ਇੱਕ ਚੀਜ਼ ਹੋਰ ਕਲੀਅਰ ਕਰ ਦੇਵਾਂ, ਸ਼ਾਇਦ ਲੋਕਾਂ ਨੂੰ ਭੁਲੇਖਾ ਹੋਏਗਾ ਕਿ ਮੈਂ ਸਿਰਫ ਇੱਕ ਪਾਰਟਿਕੂਲਰ ਜਗ੍ਹਾ ਦੀ ਗੱਲ ਕਰ ਰਿਹਾ।
ਹੂੰ। ਹੂੰ।
ਨਹੀਂ, ਮੈਂ ਉਸ ਹਰ ਇੱਕ ਤੀਰਥ ਸਥਾਨ ਦੀ ਗੱਲ ਕਰ ਰਿਹਾ, ਚਾਹੇ ਉਹ ਸਿੱਖ ਧਰਮ ਦੇ ਨਾਲ ਰਿਲੇਟ ਕਰਦੇ ਹੋਣ, ਚਾਹੇ ਉਹ ਦਰਬਾਰ ਸਾਹਿਬ ਅੰਮ੍ਰਿਤਸਰ ਹੈ।
ਹੂੰ।
ਜੇ ਤੁਸੀਂ ਉੱਥੇ ਇਹ ਸੋਚ ਕੇ ਜਾ ਰਹੇ ਹੋ ਕਿ ਮੈਂ ਬਹੁਤ ਪਾਪ ਕੀਤੇ ਹੋਏ ਨੇ ਤੇ ਉੱਥੇ ਇਸ਼ਨਾਨ ਕਰਨ ਨਾਲ ਮੇਰੇ ਪਾਪ ਉਤਰ ਜਾਣਗੇ, ਤਾਂ ਇਹ ਤੁਹਾਡਾ ਭੁਲੇਖਾ।
ਹੂੰ।
ਗੁਰਬਾਣੀ ਇਸੇ ਉਲਟ ਬਿਲਕੁਲ ਕਹਿੰਦੀ ਹੈ ਕਿ ਇੱਦਾਂ ਪਾਪ ਨਹੀਂ ਉਤਰਦੇ।
ਹੂੰ।
ਮੈਂ ਇੱਥੇ ਸਿਰਫ ਕੁੰਭ ਦੇ ਮੇਲੇ ਦੀ ਗੱਲ ਨਹੀਂ ਕਰ ਰਿਹਾ, ਮੈਂ ਇੱਥੇ ਗੱਲ ਕਰ ਰਿਹਾ ਦਰਬਾਰ ਸਾਹਿਬ ਦੇ ਉਹ ਸਰੋਵਰ ਦੀ ਗੱਲ ਵੀ ਹੋ ਰਹੀ ਹੈ ਇੱਥੇ।
ਜੀ, ਸਾਰੇ ਤੀਰਥ।
ਜਿੱਥੇ ਲੋਕ ਮੰਨਦੇ ਨੇ ਕਿ ਮੈਂ ਆਪਣੇ ਪਾਪ ਉਤਾਰਨ ਜਾ ਰਿਹਾ ਵਾਂ, ਪਾਪ ਉਤਾਰਨ ਵਾਸਤੇ ਉੱਥੇ ਜਾ ਕੇ ਇਸ਼ਨਾਨ ਕਰਨ ਦਾ ਕੋਈ ਫਾਇਦਾ ਨਹੀਂ।
ਹੂੰ ਹੂੰ
ਸਰੋਵਰ ਸਿਰਫ ਇਸ ਵਾਸਤੇ ਬਣੇ ਹੋਏ ਸੀ ਕਿ ਜਿਹੜਾ ਬਾਹਰੋਂ ਕੋਈ ਆ ਰਿਹਾ, ਬੜੀ ਦੂਰੋਂ ਆ ਰਿਹਾ ਤੀਰਥ ਯਾਤਰੀ ਜਿਹੜਾ ਹੈ, ਜਿਸ ਨੂੰ ਇਸ਼ਨਾਨ ਕਰਨ ਦੀ ਲੋੜ ਹੈ, ਬਾਹਰੋਂ ਮੈਲਾ ਹੈ ਉਹ, ਉਸਦੇ ਜਿਹੜੇ ਹੈ ਕੱਪੜੇ ਮੈਲੇ ਨੇ, ਉਸਦੇ ਪਿੰਡਾ ਮੈਲਾ ਹੈ, ਮਿੱਟੀ ਪਈ ਹੋਈ ਹੈ, ਇਸ਼ਨਾਨ ਕਰੋ ਤੁਹਾਡੇ ਉਹ ਉੱਥੇ ਉਤਰ ਜਾਣਗੇ। ਜੇ ਤੁਸੀਂ ਇਹ ਸੋਚੋ ਕਿ ਪਾਪ ਉਤਰ ਜਾਣਗੇ ਤੇ ਪਾਪ ਇੱਦਾਂ ਨਹੀਂ ਉਤਰਦੇ।
ਹੂੰ
ਜਪਜੀ ਸਾਹਿਬ ਦੀ ਬਾਣੀ ਦੇ ਵਿੱਚ ਕਿਹਾ ਗਿਆ ਕਿ ਤੁਹਾਡੇ ਪਾਪ ਜਿਹੜੇ ਨੇ ਉਹ ਮੂਤ ਪਲੀਤੀ ਕੱਪੜ ਹੋਏ ਦੇ ਸਾਬੁਣ ਲਈਐ ਉਹ ਧੋਏ, ਭਰੀਐ ਮੱਤ ਪਾਪਾਂ ਕੈ ਸੰਗ ਉਹ ਧੋਪੈ ਨਾਮੈ ਕੈ ਰੰਗ। ਜਿਹੜੇ ਕੱਪੜੇ ਨੇ ਉਹ ਮੈਲੇ ਨੇ, ਜੇ ਉਹ ਧੋਣੇ ਨੇ ਸਾਬਣ ਨਾਲ ਧੋਤੇ ਜਾਣਗੇ, ਪਰ ਜੇ ਤੁਹਾਡੀ ਮੱਤ, ਜੇ ਤੁਹਾਡੇ ਮਨ ਉਹ ਮੈਲਾ, ਭਰੀਐ ਮੱਤ ਪਾਪਾਂ ਕੈ ਸੰਗ, ਪਾਪ ਜਿਹੜੇ ਨੇ ਤੁਹਾਡੇ ਮੱਤ 'ਚ ਭਰੇ ਹੋਏ ਨੇ ਉਹ ਧੋਪੈ ਨਾਮੈ ਕੈ ਰੰਗ, ਉਹ ਪਰਮਾਤਮਾ ਦੇ ਨਾਮ ਦੇ ਰੰਗ ਦੇ ਨਾਲ ਹੀ ਧੋਤੇ ਜਾਣੇ ਨੇ, ਉਹ ਬਾਹਰੋਂ ਪਾਣੀ ਪਾਣ ਨਾਲ ਸਾਬਣ ਨਾਲ ਨਾਲ ਨਹੀਂ ਧੋਤੇ ਜਾਣੇ।
ਹੂੰ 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 ਜੀ ਸਰ, ਤੁਹਾਨੂੰ ਲੱਗਦਾ ਹੈ ਕਿ ਜਿਸ ਬਾਣੀ ਦਾ ਤੁਹਾਨੂੰ ਗਿਆਨ ਹੈ ਤੇ ਜਿਹੜੇ ਉੱਥੇ ਘੁੰਮ ਰਹੇ ਨੇ, ਉੱਥੇ ਜਾ ਕੇ ਇਸ਼ਨਾਨ ਕਰਨ ਜਾ ਰਹੇ ਨੇ, ਉਹਨਾਂ ਨੂੰ ਗਿਆਨ ਨਹੀਂ ਹੋਣਾ? ਕਿਉਂਕਿ ਆਪਾਂ ਕਾਫੀ ਵੀਡੀਓਜ਼ ਦੇਖ ਰਹੇ, ਬਾਣੇ ਦੇ ਵਿੱਚ ਉੱਥੇ ਮੌਜੂਦ ਨੇ, ਨਿਹੰਗ ਉੱਥੇ ਮੌਜੂਦ ਨੇ, ਸਰਦਾਰ ਜੀ ਉੱਥੇ ਮੌਜੂਦ ਨੇ।
ਦੇਖੋ, ਬੜੀ ਵੱਡੀ ਤਰਾਸਦੀ ਹੈ ਸਾਡੀ। ਹਾਲਾਂਕਿ ਤੁਸੀਂ ਕਿਹਾ ਗੁਰਬਾਣੀ ਦੀ ਨੌਲੇਜ, ਚਲੋ ਮੈਨੂੰ ਵੀ ਇੰਨੀ ਨੌਲੇਜ ਨਹੀਂ ਹੈਗੀ, ਮੈਂ ਤਾਂ ਥੋੜ੍ਹੀ ਬਹੁਤੀ ਜਿੰਨੀ ਕੁ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ ਹੈ ਉਨੀ ਕੁ ਹੈਗੀ ਹੈ।
ਹੂੰ
ਤੇ ਜਿਹੜੇ ਲੋਕ ਨੇ ਨਾ ਇਹ, ਮੈਂ ਸਿੱਧੇ ਸਿੱਧੇ ਤੌਰ ਤੇ ਕਹੂੰਗਾ ਕਿ ਸ਼ਾਇਦ ਉਹਨਾਂ ਨੇ ਗੁਰਬਾਣੀ ਨੂੰ ਪੜ੍ਹਿਆ ਹੀ ਨਹੀਂ। ਅਸੀਂ ਮੱਥਾ ਟੇਕਦੇ ਹਾਂ, ਗੁਰੂ ਮਾਨਿਓ ਗ੍ਰੰਥ ਹੈ, ਤੇ ਅਸੀਂ ਅੱਜ ਸਿਰਫ ਗੁਰੂ ਪੂਜੋ ਗ੍ਰੰਥ ਤੱਕ ਰਹਿ ਗਏ। ਅਸੀਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਿਰਫ ਪੂਜਾ ਤੱਕ ਰੱਖ ਲਿਆ ਕਿ ਮੱਥਾ ਟੇਕਤਾ, ਪੂਜ ਲਿਆ, that's it.
ਹੂੰ ਹੂੰ
ਮੰਨਣਾ ਤਾਂ ਹੁੰਦਾ ਹੈ ਕਿ ਜੇ ਮੈਂ ਉਹਨਾਂ ਨੂੰ ਪਹਿਲਾਂ ਉਹਨਾਂ ਦੀ ਗੱਲ ਸੁਣਾਂ, ਫਿਰ ਉਸ ਗੱਲ ਦੇ ਉੱਪਰ ਆਪਣਾ ਜੀਵਨ ਢਾਲਾਂ ਤੇ ਮੈਂ ਉਸ ਚੀਜ਼ ਨੂੰ ਮੰਨਾਂ।
ਫੋਲੋ ਕਰਾਂ।
ਮੇਰੇ ਮਾਪਿਓ ਨੇ ਜੇ ਉਹ ਮੈਨੂੰ ਕਹਿੰਦੇ ਆ ਕਿ ਪੁੱਤਰ ਸਾਨੂੰ ਪਾਣੀ ਲਿਆ ਦੇ, ਸਾਨੂੰ ਪਾਣੀ ਦੀ ਲੋੜ ਹੈ, ਉਹ ਬਿਸਤਰੇ ਤੇ ਪਏ ਹੁਣ ਉੱਠ ਨਾ ਸਕਣ, ਤੇ ਮੈਂ ਉਹਨਾਂ ਨੂੰ ਕਹਾਂ ਜੀ ਮੈਂ ਤੁਹਾਨੂੰ ਰੋਜ਼ ਸਵੇਰੇ ਸ਼ਾਮ ਸਤਿ ਸ੍ਰੀ ਅਕਾਲ ਬੁਲਾ ਦਿਆ ਕਰੂੰਗਾ, ਪਰ ਮੈਂ ਤੁਹਾਡਾ ਕਹਿਣਾ ਨਹੀਂ ਮੰਨ ਸਕਦਾ।
ਹੂੰ ਕਹਿਣਾ ਨਹੀਂ ਮੰਨ ਸਕਦਾ।
ਅੱਜ ਸਾਡਾ ਹਾਲ ਉਹ ਹੋਇਆ ਪਿਆ। ਅਸੀਂ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਦੇ ਹਾਂ ਸਵੇਰੇ ਜਾ ਕੇ ਗੁਰਦੁਆਰੇ, ਸ਼ਾਮ ਨੂੰ ਜਾ ਕੇ ਅਸੀਂ ਮੱਥਾ ਟੇਕਦੇ ਹਾਂ, ਪਰ ਗੁਰੂ ਸਾਹਿਬ ਜੋ ਗੱਲ ਕਹਿ ਰਹੇ ਨੇ ਉਹ ਫੋਲੋ ਕਰਨ ਦੇ ਵਿੱਚ ਅਸੀਂ ਰਾਜ਼ੀ ਨਹੀਂ ਹੈਗੇ, ਅਸੀਂ ਉਹ ਮੰਨਦੇ ਨਹੀਂ ਹੈਗੇ।
ਬਿਲਕੁਲ। ਹੂੰ ਹੂੰ
ਤੇ ਸ਼ਾਇਦ ਮੇਰੇ ਖਿਆਲ ਨਾਲ ਕਿਤੇ ਨਾ ਕਿਤੇ ਇਹੀ ਚੀਜ਼ ਹੈ।
ਹੂੰ
ਦੂਜੀ ਚੀਜ਼ ਇਹ ਹੋ ਸਕਦੀ ਹੈ ਕਿਉਂਕਿ ਅੱਜ ਨਾ ਬਹੁਤ ਵੱਡਾ ਇੱਕ ਜਿਹੜਾ ਕਹਿ ਲਓ ਸਾਡੇ ਦੇ ਉੱਪਰ ਜਿਹੜਾ ਅਟੈਕ ਹੋਇਆ ਉਹ ਇਹ ਹੈ ਕਿ ਕਿਹਾ ਜਾ ਰਿਹਾ, ਬਾਰ-ਬਾਰ ਇਹ ਚੀਜ਼ ਦੱਸੀ ਜਾਂਦੀ ਹੈ ਕਿ ਤੁਸੀਂ ਸਿੱਖ ਨਹੀਂ ਹੈਗੇ, ਤੁਸੀਂ ਕਿਸੇ ਹੋਰ ਧਰਮ ਚੋਂ ਨਿਕਲੇ ਹੋਏ ਹੋ।
ਹੂੰ ਬਿਲਕੁਲ, ਇਹ ਸਵਾਲ ਜਿਹੜਾ ਹੈ ਕਾਫੀ ਲੋਕ ਇਹੀ ਕਹਿੰਦੇ ਨੇ, ਕਾਫੀ ਸਰਦਾਰ ਜੇਕਰ ਆਪਾਂ ਕਿਸੇ ਦੀ ਇੰਟਰਵਿਊ ਵੀ ਕਰਦੇ ਨਾ, ਕਾਫੀ ਇਹੀ ਸਵਾਲ ਚੱਕ ਕੇ ਕਹਿੰਦੇ ਕਿ ਜਿਹੜੇ Sikhism ਆ ਉਹ ਹਿੰਦੂ ਦੇ ਵਿੱਚੋਂ ਆਈ ਹੈ, ਜਿਹੜੇ Sikhism ਆ ਉਹ ਹਿੰਦੂ ਦੇ ਵਿੱਚੋਂ ਆਈ ਹੈ। ਕਾਫੀ ਇਹ ਸਵਾਲ ਨਾ ਕਾਫੀ ਰੁਲਦਾ ਹੋਇਆ ਨਜ਼ਰ ਆ ਰਿਹਾ। ਇਹ ਇਹਦਾ ਕੀ ਮਕਸਦ ਕੀ ਹੈ, ਕਹਿਣ ਦਾ ਕੀ ਭਾਵ ਹੈ?
ਦੇਖੋ, ਜਿਹੜੇ ਲੋਕ ਇਹ ਗੱਲ ਕਹਿੰਦੇ ਨੇ ਕਿਤੇ ਨਾ ਕਿਤੇ ਉਹ ਸ਼ਾਇਦ ਇਹ ਸਿੱਧ ਕਰਨਾ ਚਾਹੁੰਦੇ ਨੇ ਕਿ ਵੀ ਇਹ ਜਿਹੜਾ ਜਿਹੜੇ Sikhism ਨੇ ਉਹ ਸਾਡਾ ਹੀ ਹਿੱਸਾ ਹੈ।
ਹੂੰ
ਕਿਉਂਕਿ ਜੇ ਅੱਜ ਮੇਰੇ ਕੋਲੇ ਹੀਰਾ ਹੋਵੇ ਕੋਈ, ਠੀਕ ਹੈ, ਤੇ ਹਰ ਇੱਕ ਬੰਦਾ ਇਹ ਚਾਹੇਗਾ ਕਿ ਯਾਰ ਇਹ ਬੰਦਾ ਨਾ ਮੈਨੂੰ ਜਾਣਦਾ ਹੋਵੇ, ਮੈਂ ਕਹਿ ਸਕਾਂ ਚਾਰ ਲੋਕਾਂ ਨੂੰ ਕਿ ਯਾਰ ਮੇਰੇ ਕੋਲੇ ਉਹ ਮੇਰਾ ਯਾਰ ਹੈ ਇੱਕ ਜਿਹਦੇ ਕੋਲੇ ਨਾ ਉਹ ਕੋਹੀਨੂਰ ਹੀਰਾ ਹੈ, ਮੇਰੇ ਉਹਦੇ ਕੋਲੇ ਬੜਾ ਤਗੜਾ ਹੀਰਾ ਹੈ ਉਹ ਚੀਜ਼, ਠੀਕ ਹੈ ਨਾ।
ਹੂੰ ਹੂੰ
ਕਿਸੇ ਕੋਲੇ ਕੋਈ ਪ੍ਰੀਸ਼ੀਅਸ ਚੀਜ਼ ਹੁੰਦੀ ਹੈ ਨਾ, ਹਰ ਇੱਕ ਬੰਦਾ ਚਾਹੁੰਦਾ ਹੈ ਮਤਲਬ ਇਹ ਬੰਦਾ ਮੇਰਾ ਯਾਰ ਹੋਵੇ, ਮੇਰਾ ਫਰੈਂਡ ਹੋਵੇ। ਤੇ ਜੇ ਮੈਂ ਕਹਿੰਦਾ ਵੀ Sikhism ਦੇ ਵਿੱਚ ਜਿਹੜੇ ਸਿਧਾਂਤ ਨੇ ਉਹ ਇੰਨੇ ਅਨਮੁੱਲੇ ਸਿਧਾਂਤ ਨੇ, ਤੇ ਹਰ ਇੱਕ ਬੰਦਾ ਇਹ ਚਾਹੁੰਦਾ ਕਿ ਯਾਰ ਇਹ ਸਾਡਾ ਹਿੱਸਾ ਬਣ ਜਾਣ, ਉਹ ਸਿਧਾਂਤ ਸਾਡੇ ਹੋਣ ਜਾਣ।
ਹੂੰ ਹੂੰ ਹੂੰ
ਇੱਕ ਚੀਜ਼ ਇਹ। ਦੂਜੀ ਚੀਜ਼ ਇਹ ਕਿ ਜਿਵੇਂ ਦੇਸੀ ਘਿਓ ਦੁੱਧ ਚੋਂ ਨਿਕਲਦਾ, ਮੱਖਣ ਚੋਂ ਨਿਕਲਦਾ, ਦੁਬਾਰਾ ਫਿਰ ਉਹ ਦੁੱਧ ਤਾਂ ਨਹੀਂ ਬਣ ਸਕਦਾ, ਉਹਦੇ ਵਿੱਚੋਂ ਨਿਕਲਿਆ।
ਹੂੰ ਨਹੀਂ।
ਤੇ ਅੱਜ ਜੇ ਦੁੱਧ ਰੌਲਾ ਪਾ ਦੇਵੇ ਕਿ ਦੇਸੀ ਘਿਓ ਤਾਂ ਸਾਡੇ ਵਿੱਚੋਂ ਨਿਕਲਿਆ, ਸਾਡਾ ਹਿੱਸਾ ਹੈ, ਪਾਈ ਜਾਵੇ ਰੌਲਾ, ਫਿਰ ਕੀ ਹੈ?
ਹੂੰ ਜਦ ਕਿ ਵੈਲਿਊ ਜਿਹੜੀ ਹੈ ਘਿਓ ਦੀ ਜ਼ਿਆਦਾ ਹੁੰਦੀ ਹੈ, ਦੁੱਧ ਦੀ ਘੱਟ ਹੋ ਜਾਂਦੀ ਹੈ।
ਘਿਓ ਦੀ ਘਿਓ ਦਾ ਮੁੱਲ ਵੀ ਜ਼ਿਆਦਾ, ਘਿਓ ਦੀ ਪਿਓਰਿਟੀ ਵੀ ਜ਼ਿਆਦਾ ਤੇ ਦੇਸੀ ਘਿਓ ਜਿਹੜਾ ਉਸ ਦੀ ਲਾਈਫ ਟਾਈਮ ਵੀ ਜ਼ਿਆਦਾ।
ਹਾਂ। ਹੂੰ
ਦੁੱਧ ਇੱਕ ਦਿਨ ਬਾਹਰ ਰੱਖ ਦੋਗੇ, ਸ਼ਾਮ ਤੱਕ ਖਰਾਬ ਹੋ ਜਾਊਗਾ।
ਹੂੰ ਬਿਲਕੁਲ।
ਦੇਸੀ ਘਿਓ ਜਿੰਨਾ ਜ਼ਿਆਦਾ ਕਹਿੰਦੇ ਆ ਪੁਰਾਣਾ ਹੋਵੇ, ਜਿੰਨਾ ਬਾਹਰ ਪਿਆ ਹੋਵੇ, ਉਨਾ ਜ਼ਿਆਦਾ ਚੰਗਾ ਹੁੰਦਾ, ਉਨਾ ਸਿਹਤ ਵਾਸਤੇ ਵਧੀਆ ਹੁੰਦਾ।
ਹੂੰ
ਤੇ ਆਯੁਰਵੇਦ ਦੇ ਵਿੱਚ ਤਾਂ ਦੇਸੀ ਘਿਓ ਨੂੰ ਅੰਮ੍ਰਿਤ ਕਿਹਾ ਗਿਆ।
ਹੂੰ
ਤਾਂ ਜਿਹੜੇ ਲੋਕ ਇਹ ਕਹਿੰਦੇ ਨੇ ਕਿ ਸਾਡੇ ਵਿੱਚੋਂ ਨਿਕਲਿਆ, ਮੈਂ ਉਹਨਾਂ ਨੂੰ ਸਵਾਲ ਪੁੱਛਦਾ ਕਿ ਜਿਸ ਟਾਈਮ ਇਨਸਾਨ ਆਏ ਸੀ, ਜਿਨ੍ਹਾਂ ਨੂੰ ਆਪਾਂ ਆਦਿ ਮਾਨਵ ਕਹਿੰਦੇ ਆ, ਉਹਨਾਂ ਦਾ ਕੀ ਧਰਮ ਸੀ ਉਸ ਟਾਈਮ?
ਹੂੰ ਬਿਲਕੁਲ।
ਫਿਰ ਉਦੋਂ ਕੀ ਕਵਾਂਗੇ ਵੀ ਹਿੰਦੂਆਂ ਨੂੰ ਕਹਿ ਲਈਏ ਵੀ ਤੁਸੀਂ ਆਦਿ ਮਾਨਵ ਚੋਂ ਨਿਕਲੇ ਹੋ?
ਹੂੰ ਪਰ ਕਿਤੇ ਨਾ ਕਿਤੇ ਸਨਾਤਨ ਧਰਮ ਬਹੁਤ ਜ਼ਿਆਦਾ ਪੁਰਾਣਾ ਆ।
ਹਾਂ ਬਿਲਕੁਲ, ਕੋਈ ਡਾਊਟ ਨਹੀਂ, ਬਹੁਤ ਪੁਰਾਣਾ ਧਰਮ ਹੈ।
ਹੂੰ
ਮੈਂ ਇਸ ਚੀਜ਼ ਦੇ ਉੱਪਰ ਕਿਤੇ ਵੀ ਕਿੰਤੂ ਨਹੀਂ ਕਰਦਾ ਕਿ ਕਿਸੇ ਵੇਲੇ ਜਦੋਂ ਜੇ ਗੁਰੂ ਨਾਨਕ ਪਾਤਸ਼ਾਹ ਜਿਹੜੇ ਹੈਗੇ ਆ, ਉਹਨਾਂ ਦੇ ਪੁਰਖੇ, ਉਹਨਾਂ ਦੇ ਮਾਂ-ਪਿਓ ਜਿਹੜੇ ਸੀ ਉਹ ਹਿੰਦੂ ਸੀ, ਕੋਈ ਪ੍ਰੋਬਲਮ ਹੀ ਨਹੀਂ।
ਹੂੰ
ਅੱਜ ਮੈਂ ਸਿੱਖ ਹਾਂ ਤੇ ਮੇਰੇ ਘਰੇ ਜੇ ਮੇਰਾ ਬੱਚਾ ਪੈਦਾ ਹੋ ਰਿਹਾ ਤੇ ਇੱਕ ਪਰਸੈਂਟ ਵੀ ਇਸ ਚੀਜ਼ ਦੇ ਉੱਪਰ ਡਾਊਟ ਨਹੀਂ ਹੈ ਕਿ ਉਹ ਬੰਦਾ ਸਿੱਖ ਹੋਏਗਾ।
ਹੂੰ ਹੂੰ ਬਿਲਕੁਲ।
Sikhism ਬਾਈ ਬਰਥ ਨਹੀਂ ਹੁੰਦੀ, ਇਹ ਚੀਜ਼ ਸਮਝਣ ਵਾਲੀ ਹੈ।
ਹੂੰ
ਅੱਜ ਮੈਂ ਜੇ ਜੰਮਿਆ ਸਿੱਖ ਦੇ ਘਰੇ ਆ ਤੇ ਇਹਦਾ ਇਹ ਮਤਲਬ ਨਹੀਂ ਹੈ ਕਿ ਮੈਂ ਸਿੱਖ ਕਹਾ ਸਕਦਾ ਵਾਂ।
ਹੂੰ
ਮੈਂ ਸਿੱਖ ਤਾਂ ਹੀ ਕਹਾ ਸਕਦਾ ਵਾਂ ਜੇ ਮੈਂ ਉਹਨਾਂ ਵੈਲਿਊਜ਼ ਦੇ ਉੱਪਰ ਚੱਲੂੰਗਾ। ਮੈਂ ਉਹ ਸਿੱਖ ਜਿਹੜੀ ਸਾਨੂੰ ਰਹਿਤ ਮਰਿਆਦਾ ਦ੍ਰਿੜਾਈ ਦ੍ਰਿੜਾਈ ਗਈ ਆ, ਉਹ ਰਹਿਤ ਮਰਿਆਦਾ ਦੇ ਉੱਪਰ ਚੱਲੂੰਗਾ, ਮੈਂ ਤਾਂ ਹੀ ਸਿੱਖ ਕਹਾਣ ਦੇ ਲਾਇਕ ਹਾਂ।
ਹੂੰ
ਮੈਂ ਮਾਂ ਪਿਓ ਕਰਕੇ ਸਿੱਖ ਨਹੀਂ ਬਣ ਜਾਂਦਾ।
ਹੂੰ
ਗੁਰੂ ਸਾਹਿਬ ਦੀ ਐਗਜ਼ਾਮਪਲਸ ਨੇ ਸਾਡੇ ਸਾਹਮਣੇ।
ਹੂੰ
ਗੁਰੂ ਨਾਨਕ ਪਾਤਸ਼ਾਹ ਜਿਹੜੇ ਨੇ, ਉਹਨਾਂ ਦਾ ਆਪਣਾ ਸਪੁੱਤਰ ਉਹ ਉਹਨਾਂ ਦੇ ਕਹੇ ਮੁਤਾਬਕ ਨਹੀਂ ਚੱਲਿਆ।
ਹੂੰ
ਸ਼੍ਰੀ ਚੰਦ ਜੀ ਆਪਾਂ ਕਹਿੰਦੇ ਆ ਉਹਨਾਂ ਨੂੰ, ਉਹਨਾਂ ਦੇ ਆਪਣੇ ਕਹੇ ਮੁਤਾਬਕ ਨਹੀਂ ਚੱਲੇ, ਤੇ ਪਰ ਉਹਨਾਂ ਨੂੰ ਜਿਹੜਾ ਉਹ ਸਿੱਖੀ ਸਿੱਖ ਕਹਿਣ ਦਾ ਤਾਂ ਅਧਿਕਾਰ ਨਹੀਂ ਬਿਲਕੁਲ ਰਿਹਾ।
ਜੀ। ਹੂੰ
ਅੱਜ ਬੜੇ ਲੋਕ ਜਿਹੜੇ ਨੇ ਫੋਲੋ ਕਰਦੇ ਆ ਉਹਨਾਂ ਨੂੰ, ਬਟ ਸਿੱਧਾ ਸਿੱਧਾ ਤੌਰ ਦੇ ਉੱਪਰ ਇਹ ਵੀ ਇੱਕ ਬੜਾ ਜਿਹੜਾ ਹੈ ਸਵਾਲ ਉੱਠਦਾ ਹੈ।
ਹੂੰ
ਬੜੇ ਲੋਕ ਜਿਹੜਾ ਸ਼ਾਇਦ ਮੇਰੀ ਇਸ ਗੱਲ ਦੇ ਉੱਪਰ ਕਿੰਤੂ ਕਰਨਗੇ, ਨੋ ਡਾਊਟ, ਕੋਈ ਚੱਕਰ ਨਹੀਂ, ਜਿਹੜੀ ਚੀਜ਼ ਸਹੀ ਹੈ ਮੈਂ ਸਹੀ ਕਹੂੰਗਾ।
ਹੂੰ ਹੂੰ
ਗੁਰੂ ਨਾਨਕ ਪਾਤਸ਼ਾਹ ਨੇ ਗੁਰਿਆਈ ਜਿਹੜੀ ਹੈ ਉਹ ਦੂਜੇ ਗੁਰੂ ਸਾਹਿਬ ਨੂੰ ਦਿੱਤੀ, ਨਾ ਕਿ ਆਪਣੇ ਪੁੱਤਰ ਨੂੰ ਦਿੱਤੀ।
ਹੂੰ
ਇਸ ਕਰਕੇ ਸਾਡੇ ਧਰਮ ਦੇ ਵਿੱਚ, Sikhism ਦੇ ਵਿੱਚ ਕਿਤੇ ਵੀ ਆ ਪਿਤਾ ਪੁੱਤਰ ਵਾਲਾ ਜਿਹੜਾ ਹੈ ਸਿਸਟਮ ਇਹ ਨਹੀਂ ਚੱਲਦਾ। ਰਾਜਿਆਂ ਦਾ ਹਿਸਾਬ ਹੁੰਦਾ ਸੀਗਾ ਕਿ ਰਾਜਾ ਹੈਗਾ, ਉਹਦਾ ਪੁੱਤਰ ਹੀ ਅੱਗੇ ਰਾਜਾ ਬਣੇਗਾ, ਬਟ Sikhism ਦੇ ਵਿੱਚ ਇੱਦਾਂ ਨਹੀਂ ਹੈ।
ਰਾਜਾ ਬਣੇਗਾ।
ਜੇ ਮੈਂ ਸਿੱਖ ਹਾਂ, ਮੇਰਾ ਪੁੱਤਰ ਸਿੱਖ ਬਣੇ, ਇਹ ਮੈਂ ਨਹੀਂ ਕਹਿ ਸਕਦਾ ਜਾਂ ਉਹ ਨਹੀਂ ਕਹਿ ਸਕਦਾ। ਇਹ ਉਹ ਜੇ ਉਹ Sikhism ਦੇ ਹਿਸਾਬ ਨਾਲ ਕੰਮ ਕਰੇਗਾ, ਉਹ ਤਾਂ ਸਿੱਖ ਕਹਾ ਸਕਦਾ, ਨਹੀਂ ਤਾਂ ਨਹੀਂ।
ਹੂੰ ਹੂੰ ਤੇ ਸਰ, ਅਕੋਰਡਿੰਗ ਟੂ you ਕੀ ਹੈ Sikhism, ਕੀ ਹੁੰਦੀ ਹੈ Sikhism?
ਜਦੋਂ ਇੱਕ ਬੱਚਾ ਪੈਦਾ ਹੁੰਦਾ ਨਾ, ਉਹ ਸਿੱਖ ਹੈ, ਕਿਉਂਕਿ ਉਸ ਬੱਚੇ ਨੂੰ ਨਾ ਤਾਂ ਕਿਸੇ ਦੇ ਨਾਲ ਚੁਗਲੀ ਕਰਨੀ ਆਉਂਦੀ, ਨਾ ਉਹਨੂੰ ਕਪਟ ਕਰਨਾ ਆਉਂਦਾ।
ਹੂੰ
ਉਹਦੇ ਅੱਜ ਜੇ ਕੋਈ ਬੰਦਾ ਜਿਹੜਾ ਉਹ ਕਹਿ ਲਵੇ ਕਿ ਜੀ ਠੀਕ ਹੈ, ਮੈਂ ਕੇਸ ਕੱਟ ਕਟਵਾ ਲਏ ਤੇ ਮੈਂ ਇਹ ਬਣ ਗਿਆ, ਮੈਂ ਹਿੰਦੂ ਬਣ ਗਿਆ ਜਾਂ ਮੈਂ ਕੋਈ ਹੋਰ ਧਰਮ ਦਾ ਬਣ ਗਿਆ, ਜੇ ਉਹ ਨਾ ਕਟਵਾਵੇ ਤਾਂ ਉਹ ਦਿੱਖ ਦੇ ਹਿਸਾਬ ਨਾਲ ਤਾਂ ਸਿੱਖ ਹੀ ਹੈ ਫਿਰ ਉਹ।
ਬਿਲਕੁਲ।
ਤੁਸੀਂ ਆਪਣਾ ਰੂਪ ਨਾ ਚੇਂਜ ਕਰੋ, ਤੁਸੀਂ ਸਿੱਖ ਹੋ ਅਕੋਰਡਿੰਗ ਟੂ ਦਿੱਖ।
ਹੂੰ ਹੂੰ
ਪਰ ਜੇ ਐਕਚੁਅਲ ਦੇ ਵਿੱਚ ਜੇ ਆਪਾਂ ਗੁਰੂ ਸਾਹਿਬ ਤੋਂ ਪੁੱਛਦੇ ਹਾਂ ਕਿ ਸਿੱਖ ਦੀ ਜਿਹੜੀ ਮਰਿਆਦਾ ਹੈ ਉਹ ਕੀ ਹੈ, ਤਾਂ ਜਿਹੜੇ ਸਾਨੂੰ ਸਿੱਖ ਰਹਿਤ ਮਰਿਆਦਾ ਇੱਕ ਦ੍ਰਿੜਾਈ ਗਈ ਹੈ ਨਾ, ਅਕਾਲ ਤਖਤ ਸਾਹਿਬ ਵੱਲੋਂ ਮਿਲਦੀ ਹੈ। ਜਦੋਂ ਵੀ ਅੰਮ੍ਰਿਤ ਛਕਦਾ ਨਾ ਕੋਈ ਬੰਦਾ, ਤਾਂ ਪੰਜ ਪਿਆਰੇ ਉੱਥੇ ਉਸ ਨੂੰ ਰਹਿਤ ਦਿੰਦੇ ਨੇ।
ਹੂੰ ਹੂੰ
ਕੁਝ ਰੂਲਸ ਨੇ ਜਿਹੜੇ ਫੋਲੋ ਕਰਨੇ ਹੁੰਦੇ ਨੇ।
ਹੂੰ
ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਤੋਂ ਇਲਾਵਾ ਕਿਸੇ ਹੋਰ ਨੂੰ ਮੱਥਾ ਨਹੀਂ ਟੇਕਣਾ।
ਹੂੰ।
ਤੁਸੀਂ ਉਹਨਾਂ ਦਸ ਗੁਰੂ ਸਾਹਿਬਾਨ ਦੇ ਦਿੱਤੇ ਹੋਏ ਜਿਹੜੇ ਉਪਦੇਸ਼ ਨੇ, ਉਹਨਾਂ ਦੇ ਹਿਸਾਬ ਨਾਲ ਚੱਲਣਾ।
ਹੂੰ।
ਤੁਸੀਂ ਕਿਸ ਦਾ ਜੂਠਾ ਨਹੀਂ ਖਾਣਾ, ਤੁਸੀਂ ਆਪਣੇ ਕੇਸ ਨਹੀਂ ਕਤਲ ਕਰਵਾ ਸਕਦੇ, ਚਾਰ ਬੱਜਰ ਕੁਰਹਿਤਾਂ ਹੁੰਦੀਆਂ ਨੇ, ਉਹ ਨਹੀਂ ਤੁਸੀਂ ਕਰ ਸਕਦੇ। ਤਾਂ ਇਟਸ ਕਿ ਇਹ ਕੋਡ ਆਫ ਕੰਡਕਟ ਹੈ, ਇੱਕ ਬੁੱਕ, ਪੂਰੀ ਬੁੱਕਲੈਟ ਹੁੰਦੀ ਹੈ, ਉਹਦੇ ਅਕੋਰਡਿੰਗ ਤੁਹਾਨੂੰ ਸਾਰਾ ਕੁਝ ਕਰਨਾ ਪੈਂਦਾ।
ਹੂੰ।
ਤੁਸੀਂ ਅਗਰ ਉਸ ਤੋਂ ਇਲਾਵਾ ਕੁਝ ਵੀ ਹੋਰ ਕਰਦੇ ਹੋ ਤਾਂ ਤੁਸੀਂ ਉਹ ਚੀਜ਼ ਨੂੰ ਖੰਡਿਤ ਕਰਤਾ, ਤੁਹਾਨੂੰ ਦੁਬਾਰਾ ਫਿਰ ਪੰਜ ਪਿਆਰਿਆਂ ਅੱਗੇ ਪੇਸ਼ ਹੋਣਾ ਪੈਂਦਾ।
ਹੂੰ।